ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਅੱਜ ਇੱਕੀ ਮਈ ਪੰਜ ਦੋ ਹਜ਼ਾਰ ਪੱਚੀ ਦਾ ਦਿਨ ਹੈ ਤੇ ਦਿਨ ਵੀ ਹੈ ਬੁੱਧਵਾਰ। ਅੱਜ ਨਾਭਾ ਸ਼ਹਿਰ ਦੇ ਬਲਰਾਜ ਸਿਨੇਮੇ ਦੇ ਵਿੱਚ ਲੋਕਾਂ ਦੀ ਭੀੜ ਉਦੋਂ ਇਕੱਠੀ ਜ਼ਿਆਦਾ ਹੋ ਗਈ ਜਦੋਂ ਦੋ ਤਿੰਨ ਵੱਡੇ ਟਰੱਕਾਂ ਵਾਲੇ ਜਾਂ ਟਰਾਲਿਆਂ ਵਾਲੇ ਸਿਨੇਮੇ ਦੇ ਵਿੱਚ ਟਰਾਲੇ ਲੈ ਕੇ ਆ ਗਏ ਜਾਂ ਟਰੱਕ ਲੈ ਕੇ ਆ ਗਏ। ਭੀੜ ਕਿਉਂ ਵਧੀ, ਉਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂ। ਕਿਉਂ ਲੋਕ ਇਕੱਠੇ ਹੋਏ, ਆਓ ਦਿਖਾਈਏ ਵੀ ਕੀ ਕਾਰਨ ਰਿਹਾ।
ਮਾਨ ਸਾਹਿਬ, ਪੰਜਾਬ ਨਸ਼ਿਆਂ ਦੀ ਦਲਦਲ 'ਚ ਬਹੁਤ ਹੱਦ ਤੱਕ ਡੁੱਬ ਚੁੱਕਿਆ, ਖਾਸ ਕਰਕੇ ਨੌਜਵਾਨੀ।
ਦੇਖੋ, ਇਹ ਨਾ ਪਤਾ ਕੀ ਹੈ, ਇਹ ਪੂਰੀ ਦੁਨੀਆ 'ਚ ਹੈ।
ਜੀ।
ਕਈ ਵਾਰੀ ਆਪਾਂ ਆਪ ਹੀ ਆਪਣੇ ਸਿਰ ਮਿੱਟੀ ਪਾਈ ਜਾਂਦੇ ਹਾਂ। ਹੁਣ ਤੁਸੀਂ ਪੱਗ ਬੰਨੀ ਹੈ, ਤੁਸੀਂ ਤਾਂ ਕੋਈ ਨਸ਼ਾ ਨਹੀਂ ਕਰਦੇ।
ਜੀ।
ਤੁਸੀਂ ਕਰਦੇ ਹੋ ਜੀ ਕੋਈ? ਸਿੰਘ ਸਾਹਿਬ, ਇੱਧਰ ਦੇਖੋ, ਆਪਾਂ ਗੱਲਾਂ ਕਰਨੀਆਂ। ਤੁਸੀਂ ਕੋਈ ਪੈਗ ਸ਼ੈਗ ਤਾਂ ਨਹੀਂ ਲਾਉਂਦੇ ਜ਼ਿਆਦਾ? ਇਹ ਵੀ ਨਹੀਂ ਲਾਉਂਦਾ, ਮੈਂ ਵੀ ਨਹੀਂ ਲਾਉਂਦਾ। ਹੁਣ ਆਪਾਂ ਔਸਤ ਕੱਢਣੀ ਪਊ ਨਾ ਆਪਾਂ ਨੂੰ।
ਜੀ।
ਏਦਾਂ ਤਾਂ ਹ- ਸਮਾਜ 'ਚ ਹਰ ਤਰ੍ਹਾਂ ਦਾ ਵਰਗ ਹੁੰਦਾ, ਪਰ ਹੁਣ ਆਪਾਂ ਕਬੱਡੀ ਵਾਲੇ ਮੁੰਡੇ ਹੀ ਬਹੁਤ, ਉਹਨਾਂ ਦੀ ਵੀ ਤਾਂ ਗੱਲ ਕਰੀਏ। ਕੋਈ ਨਹੀਂ, ਇਹ ਤਾਂ ਚੱਲੀ ਜਾਣਾ, ਸਮਾਜ ਦਾ ਹਿੱਸਾ ਹੈ। ਉਹਦੇ ਲਈ ਫਿਰ ਸਖਤ ਆ। ਇਹ ਇਹ ਵੈਸੇ ਵਿਸ਼ਾ ਹੈ ਸਿਆਸੀ ਲੋਕਾਂ ਦਾ ਹੈ, ਇਹਦਾ ਸਿੰਘ ਸਾਹਿਬ ਦੱਸਣਗੇ ਤੁਹਾਨੂੰ। ਅਸੀਂ ਤਾਂ ਫਿਲਮ 'ਚ ਕਹਿ ਸਕਦੇ ਹਾਂ ਵੀ ਨਸ਼ਿਆਂ ਤੋਂ ਬਚੋ।
ਦੇਖੋ, ਫਿਲਮਾਂ ਦੇਖਣ ਦਾ ਸ਼ੌਂਕ ਆ ਨੌਜਵਾਨੀ ਨੂੰ, ਤੁਸੀਂ ਫਿਲਮਾਂ ਦੇ ਜ਼ਰੀਏ ਵੀ ਸੰਦੇਸ਼ ਦਿੰਦੇ ਹੋ।
ਹਾਂਜੀ ਹਾਂਜੀ।
ਬੈਸਟ ਮੈਸੇਜ ਜਾਂਦਾ, ਤਾਂ ਹੀ ਨੌਜਵਾਨੀ ਜਿਵੇਂ ਤੁਹਾਡੇ ਆਸ਼ਕ ਨੇ ਇਸ ਗੱਲ 'ਚ ਵੀ ਤੁਹਾਡੀ ਗੱਲ ਮੰਨਣਗੇ ਨਾ ਫਿਰ?
ਆ ਵੇਖੋ, ਤਾਂ ਹੀ ਨਹੀਂ, ਅਸੀਂ ਤਾਂ ਮੈਂ ਤਾਂ ਏਕਮ ਵੇਲੇ ਦੇਖੋ ਕਿਹਾ ਸੀ ਅਸੀਂ ਤਾਂ ਦਸ ਸਾਲ ਤੋਂ ਮਤਲਬ ਗਾਈ ਜਾਂਦੇ ਇਹ ਗਾਣੇ।
ਜੀ।
ਆਹ, ਕਬੱਡੀ ਫਿਲਮ ਜਿਹੜਾ ਹਸ਼ਰ ਚ ਗਾਣਾ ਸੀ, ਉਹ ਵੀ ਤਾਂ ਹੀ ਕਰਿਆ ਸੀ ਕਿ ਇਹਦਾ ਨੌਜਵਾਨੀ ਨੂੰ ਲੱਗੇ। ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਖਾੜੇ ਸ਼ੁਰੂ ਕਰੇ, ਜਦੋਂ ਮੈਂ ਗਾਉਣਾ ਸ਼ੁਰੂ ਕਰਿਆ, ਉਦੋਂ ਪਹਿਲਾਂ ਖਾੜੇ ਹੁੰਦੇ ਹੁੰਦੇ ਸੀ, ਕਬੱਡੀ ਦੇ ਮੈਚ ਅਲੱਗ ਹੁੰਦੇ ਸੀ। ਇਹ ਫਿਰ ਕਹਿ ਕੇ ਕਰਵਾਇਆ ਸੀ ਵੀ ਖਾੜਾ ਅਸੀਂ ਲਾਉਣਾ, ਤੁਸੀਂ ਕਬੱਡੀ ਦੇ ਮੈਚ ਰੱਖੋ।